ਸਾਧ ਸੰਗਤ ਜੀ, ਸੱਤ ਸੌ ਇਕਹੱਤਰ ਸਾਲ ਦੀ ਉਮਰ ਵਿੱਚ ਬਜ਼ੁਰਗ ਤਾਈਂ ਪੀਰ ਬੁੱਧਨ ਸ਼ਾਹ ਗੁਰੂ ਨਾਨਕ ਦੇਵ ਨੂੰ ਮਿਲਦੇ ਨੇ। ਪੀਰ ਬੁੱਧਨ ਸ਼ਾਹ ਨੇ ਬਹੁਤ ਲੰਮਾ ਸਮਾਂ ਪਰਮਾਤਮਾ ਦੀ ਭਗਤੀ ਕੀਤੀ। ਜਦੋਂ ਪੀਰ ਬੁੱਧਨ ਸ਼ਾਹ ਨੇ ਗੁਰੂ ਨਾਨਕ ਦੇਵ ਜੀ ਨੂੰ ਦੁੱਧ ਭੇਟਾ ਕੀਤਾ, ਮਹਾਰਾਜ ਕਹਿੰਦੇ, ਪੀਰ ਜੀ ਦੁੱਧ ਸਾਂਭ ਕੇ ਰੱਖੋ, ਅਸੀਂ ਤੇਵੇਂ ਜਾਮੇ ਵਿੱਚ ਆਵਾਂਗੇ, ਪੀਵਾਂਗੇ। ਫਿਰ ਪੀਰ ਬੁੱਧਨ ਸ਼ਾਹ ਨੇ ਇੱਕ ਤੋਂ ਇੱਕੀ ਸਾਲ ਗੁਰੂ ਨਾਨਕ ਦੇਵ ਜੀ ਦੇ ਬਚਨਾਂ ਦੇ ਨਾਲ ਪਰਮਾਤਮਾ ਦੀ ਭਗਤੀ ਕੀਤੀ। ਤੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਦਾ ਇੰਤਜ਼ਾਰ ਕੀਤਾ। ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਬਾ ਗੁਰਦਿੱਤਾ ਜੀ ਨੂੰ ਭੇਜਿਆ। ਬਾਬਾ ਗੁਰਦਿੱਤਾ ਜੀ ਨੇ ਜਦੋਂ ਦੁੱਧ ਮੰਗਿਆ, ਪੀਰ ਬੁੱਧਨ ਸ਼ਾਹ ਨੇ ਕਿਹਾ, ਮੈਨੂੰ ਉਸ ਤਰ੍ਹਾਂ ਦੇ ਰੂਪ ਵਿੱਚ ਦਰਸ਼ਨ ਦਿਓ। ਫਿਰ ਨਦੀ ਦੇ ਵਿੱਚ ਇਸ਼ਨਾਨ ਕਰਕੇ ਬਾਬਾ ਗੁਰਦਿੱਤਾ ਜੀ ਗੁਰੂ ਨਾਨਕ ਦੇ ਰੂਪ ਵਿੱਚ ਆਏ। ਫਿਰ ਪੀਰ ਜੀ ਤੋਂ ਦੁੱਧ ਪੀਤਾ। ਉਹ ਪੀਰ ਬੁੱਧਨ ਸ਼ਾਹ ਜਿਹਨੇ ਬਹੁਤ ਲੰਮੀ ਉਮਰ ਭੋਗੀ ਹੈ, ਬਹੁਤ ਲੰਮਾ ਸਮਾਂ ਭਗਤੀ ਕੀਤੀ। ਇਤਿਹਾਸ ਵਿੱਚ ਲਿਖਿਆ ਹੈ, ਅੱਠ ਤੋਂ ਦੋ ਸਾਲ ਤੇ ਤੇਰਾਂ ਦਿਨ ਪੀਰ ਬੁੱਧਨ ਸ਼ਾਹ ਇਸ ਸੰਸਾਰ ਵਿੱਚ ਰਹੇ। ਫਿਰ ਸੰਸਾਰ ਨੂੰ ਅਲਵਿਦਾ ਕਹਿ ਕੇ ਪਰਮਾਤਮਾ ਦੇ ਚਰਨਾਂ ਵਿੱਚ ਲੀਨ।